ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਤੇ ਦੋ ਗਾਵਾਂ ਜਿਹੜੀਆਂ ਗੱਭਣ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ।
ਸ਼ੁਕਰ ਹੈ, ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਬੜਾ ਵਧੀਆ ਚੱਲੀ ਜਾਂਦਾ ਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਫੋਨ ਨੰਬਰ ਤੇ ਨਾਮ ਦੱਸ ਦਈਏ।
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ।
ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਕਿੰਨੇ ਨਗ ਹੈ ਵੀਰ?
ਅੱਜ ਖਹਿਰਾ ਸਾਹਿਬ ਚਾਰ ਵਹਿੜਾਂ, ਜਿਹਨਾਂ ਵਿੱਚੋਂ ਦੋ ਤਾਜ਼ੀਆਂ ਸੂਈਆਂ ਤੇ ਦੋ ਗੱਭਣ ਤਿਆਰ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਗੱਭਣ ਗਾਂ ਤੋਂ ਪਹਿਲਾਂ, ਹੈ ਨਾ?
ਗੱਭਣ ਗਾਂ ਤੋਂ ਹੀ, ਹਾਂਜੀ।
ਡਿਟੇਲ ਦੱਸੀ ਵੀਰਾਂ ਨੂੰ, ਕਿੰਨਵਾਂ ਸੂਆ ਸੂਣੀ ਹੈ?
ਇਹ ਖਹਿਰਾ ਸਾਹਿਬ ਦੂਜਾ ਸੂਆ ਸੂਣੀ ਆ।
ਅੱਛਾ ਜੀ। ਕਿੰਨਾ?
ਕੋਈ ਇਹਨੂੰ ਜਰਸੀ ਮੰਨ ਲੇ, ਕੋਈ ਸਾਹੀਵਾਲ ਮੰਨ ਲੇ, ਕ੍ਰੋਸ ਅੰਗ।
ਹਾਂਜੀ, ਕ੍ਰੋਸ ਅੰਗ ਰੱਖਦੀ ਨਾ।
ਹਾਂਜੀ।
ਠੀਕ ਹੈ ਜੀ।
ਤੇ ਦੂਜਾ ਇਹਨੇ ਜਿਹੜਾ ਵਾ ਇਹ ਹਫਤਾ ਖੰਡ ਲੈਂਦੀ ਆ।
ਇੱਕ ਹਫ਼ਤਾ ਲੈਂਦੀ ਸੂੰਦੇ।
ਹਾਂਜੀ, ਹਫਤਾ ਲੈਂਦੀ ਸੂਣ ਦੇ ਵਿੱਚ, ਤੇ ਦੁੱਧ ਰਿਕਾਰਡ ਜਿਹੜਾ ਇਹਨੇ ਪਿਛਲੇ ਸੂਏ ਜਿਹੜਾ ਸਤਾਰਾਂ ਅਠਾਰਾਂ ਲੀਟਰ ਪਹਿਲੇ ਸੂਏ ਭਰਿਆ, ਤੇ ਇਸ ਵਾਰ ਵੀ ਚਲੋ ਵੀਹ ਦੇ ਲਾਗੇ ਬੰਨੇ ਆਪਾਂ ਉਮੀਦ ਕਰਦੇ ਹਾਂ ਕ੍ਰੋਸ ਗਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰ ਕੇ ਦਿਖਾਈਏ ਵੀਰ। ਦੋਸਤੋ ਦੂਜਾ ਸੂਆ ਸੂਣੀ ਆ, ਕੋਈ ਵੀਰ ਜਰਸੀ ਮੰਨ ਲੇ ਤੇ ਕੋਈ ਸਾਹੀਵਾਲ ਨਾਲ ਕ੍ਰੋਸ ਅੰਗ ਮੰਨ ਲੇ, ਜਿੱਦਾਂ ਮਰਜ਼ੀ ਤੁਹਾਡੀ ਆ। ਹਫਤਾ ਦਸ ਦਿਨ ਇਹ ਦੋਸਤੋ ਸੂਣ ਦੇ ਵਿੱਚ ਇਹਦੇ ਪਿਆ ਵਾ।
ਬਹੁਤ ਵੱਡੇ ਕੱਦ ਕਾਠ ਦੀ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਤਿਆਰੀ ਸੋਹਣੀ ਕੀਤੀ ਹੈ, ਦੁੱਧ ਲਾਉਣਾ ਸ਼ੁਰੂ ਕਰ ਦਿੱਤਾ ਨੇ। ਕੱਦ ਕਾਠ ਦੋਸਤੋ ਤੁਸੀਂ ਗਾਂ ਦਾ ਚੈੱਕ ਕਰਦੇ, ਪੂਰੀ ਸ਼ੌਕੀਨ ਹੈ ਜੀ। ਆ ਕਰੋ ਚੈੱਕ। ਸਤਾਰਾਂ ਅਠਾਰਾਂ ਲੀਟਰ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਨੇ ਚਵਾਇਆ ਵਾ। ਅੱਛਾ ਵੀਰ, ਤੂੰ ਤਿੱਪ ਕੇ ਲਿਆਂਦੀ ਹੈ, ਕੋਈ ਥਣਾਂ ਦੀ ਕੋਈ ਬਾਅਦ ਕੱਢ ਦਿੰਦੇ?
ਖਹਿਰਾ ਸਾਹਿਬ ਆਪਾਂ ਆਪਣੀ ਤਸੱਲੀ ਕੀਤੀ ਆ। ਚਲੋ ਗੱਭਣ ਪਸ਼ੂ ਜੇ ਕੋਈ ਲੈਂਦਾ, ਉਹ ਵੀਰ ਆਪਦੀ ਥਣਾਂ ਦੀ ਤਸੱਲੀ ਕਰਕੇ ਫਿਰ ਲੈ ਕੇ ਜਾਵੇ, ਤੇ ਜੇ ਕੋਈ ਵੀਡੀਓ ਆਨਲਾਈਨ ਮੰਗਾਉਂਦਾ, ਉਹ ਆਪਣੀ ਗੱਡੀ ਤੇ ਲਾਉਂਦਾ, ਤਸੱਲੀ ਕਰ ਲਵੇ।
ਹਾਂਜੀ, ਤਸੱਲੀ ਕਰਕੇ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਕਿੰਨਾ ਕਰਨਾ ਵੀਰ?
ਮੁੱਲ ਖਹਿਰਾ ਸਾਹਿਬ ਇਹਦਾ ਪਚਾਨਵੇਂ ਹਜ਼ਾਰ ਰੁਪਇਆ, ਨੱਬੇ ਦੀ ਦੇਵਾਂਗੇ ਜੀ।
ਨੱਬੇ ਹਜ਼ਾਰ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਪਚਾਨਵੇਂ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਵੀਰ ਨੇ ਰੱਖੀ, ਨੱਬੇ ਹਜ਼ਾਰ ਰੁਪਏ ਚੋਂ ਮਾਨਤਾਨ ਹੋਊਗਾ ਜੀ।
ਏਡੀ ਕ੍ਰੋਸ ਗਾਂ ਖਹਿਰਾ ਸਾਹਿਬ ਲੱਭਦੀ ਬੜੀ ਘੱਟ ਆ ਵੱਡੀ।
ਹਾਂਜੀ, ਨਾਲੇ ਪੂਰੀ ਲਹੂ ਪਿੱਤ ਵਾਲੀ ਜੰਮੀ ਪਲੀ ਹੈ ਨਾ ਪੂਰੀ।
ਹਾਂਜੀ ਹਾਂਜੀ, ਲਹੂ ਪੇਤ ਵਾਲੀ ਆ।
ਹਾਂਜੀ ਹਾਂਜੀ। ਤੇ ਜਿਹੜੀ ਨਾਲ ਬੱਧੀ ਹੈ ਦੋ ਨੰਬਰ ਦੀ ਵੀਰ, ਇਹਦੀ ਡਿਟੇਲ ਦੱਸੀਏ।
ਇਹ ਵੀ ਖਹਿਰਾ ਸਾਹਿਬ ਗੱਭਣ ਕੋਈ ਹਫਤਾ ਦਸ ਦਿਨ ਦਾ ਸਮਾਂ ਵੀ ਲੈਂਦੀ ਆ ਜੀ।
ਸੂਆ ਕਿੰਨਾ ਸੂਣੀ ਵੀਰ?
ਸੂਆ ਦੂਜਾ ਜੀ ਇਹ।
ਇਹ ਵੀ ਦੂਜਾ ਸੂਆ ਸੂਣੀ ਹੈ।
ਹਾਂਜੀ ਹਾਂਜੀ।
ਅੱਛਾ, ਇਹਦਾ ਕੋਈ ਪਹਿਲੇ ਸੂਏ ਰਿਕਾਰਡ ਪਤਾ ਕੀਤਾ?
ਪਹਿਲੇ ਸੂਏ ਖਹਿਰਾ ਸਾਹਿਬ ਇਹਨੇ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਭਰਿਆ ਵਾ। ਹਾਂਜੀ, ਇਸ ਵਾਰ ਵੀਹ ਤੋਂ ਪਲੱਸ ਹੀ ਕਰ ਦੂਗੀ ਇਹ ਵੀ, ਨਸਲ ਬਰੀਡ ਚੰਗੀ ਆ।
ਠੀਕ ਹੈ, ਤੋਰੀਏ ਵੀਰ ਨੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ, ਹਫਤਾ ਦਸ ਦਿਨ ਇਹਦੇ ਵੀ ਸੂਣ ਦੇ ਵਿੱਚ ਪਿਆ ਤੇ ਦੋਸਤੋ ਝੋਲੀ ਇਹਨੇ ਵੀ ਸੋਹਣੀ ਬਣਾਉਣੀ ਸ਼ੁਰੂ ਕੀਤੀ ਹੈ। ਥਣਾ ਥੁਣਾ ਦੋਸਤੋ ਕੁਆਲਿਟੀ ਬਹੁਤ ਵਧੀਆ, ਚਾਰੇ ਥਣ ਗੈਪ 'ਚ ਕੋਈ ਫੋਟ ਛਾਂਗਣੀ ਨਾਲ ਦੋਸਤੋ। ਪੂਰੀ ਇਹ ਵੀ ਜੰਮੀ ਪਲੀ ਹੈ, ਪੂਰੀ ਰਾਜੀ ਹੈ। ਲੈ ਵੀਰ ਮੋੜ ਲਾ। ਬਾਕੀ ਦੋਸਤੋ ਇਹ ਵੀ ਪੂਰੀ ਫੁੱਲ ਬਰੀਡ ਹੈ। ਸੋਲਾਂ ਸਤਾਰਾਂ ਲੀਟਰ ਦੁੱਧ ਦੋਸਤੋ ਨੇ ਪਹਿਲੇ ਸੂਏ ਚ ਆਇਆ ਵਾ।
ਬਾਕੀ ਦੁੱਧ ਖਹਿਰਾ ਸਾਹਿਬ ਤੁਹਾਨੂੰ ਪਤਾ ਪਾਏ ਦਾ ਹੁੰਦਾ, ਜਿਸ ਤਰ੍ਹਾਂ ਕੋਈ ਸੇਵਾ ਕਰ ਲੂ, ਕਿਸੇ ਦੀ ਸੇਵਾ ਘੱਟ ਹੁੰਦੀ ਆ, ਕਿਸੇ ਦੀ ਸੇਵਾ ਵੱਧ ਹੁੰਦੀ।
ਹਾਂਜੀ, ਨਾਲੇ ਗਾੜੀ ਨੂੰ ਵੀਰ।
ਹੁਣ ਆਪਣੇ ਕੋਲ ਇਹੋ ਇਹੋ ਜਿਹੇ ਵੀਰ ਆ, ਆਪਾਂ ਜਿੰਨਾ ਦੱਸਿਆ ਆਪਣੇ ਨਾਲੋਂ ਵੱਧ ਦੁੱਧ ਚੋ ਗਏ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹਰਪ੍ਰੀਤ ਜੀ, ਕੀ ਮੁੱਲ ਕਰਨਾ ਇਹਦਾ?
ਇਹਦਾ ਮੁੱਲ ਖਹਿਰਾ ਸਾਹਿਬ ਸੱਤਰ ਹਜ਼ਾਰ ਤੇ ਅਠਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਸੱਤਰ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਵੀਰ ਨੇ ਰੱਖੀ, ਜਿਹਦੇ ਅਠਾਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਹੋਊਗਾ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਇਸ ਤੋਂ ਅੱਗੇ ਦੋਸਤੋ ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ, ਉਹਨਾਂ ਦੀ ਵੀਰ ਦੀ ਆਪਾਂ ਡਿਟੇਲ ਪੁੱਛ ਲੈਂਦੇ ਹਾਂ। ਹਾਂਜੀ ਹਰਪ੍ਰੀਤ ਜੀ, ਇਹਦੇ ਬਾਰੇ ਦੱਸੀਏ ਗਾਂ ਬਾਰੇ,
ਇਹ ਖਹਿਰਾ ਸਾਹਿਬ ਪਹਿਲਾ ਸੂਆ ਸੂਈ ਹੈ, ਮੂੰਹੋਂ ਚਾਰ ਦੰਦ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਰਸੋਂ ਦੀ ਸੂਈ ਹੈ, ਇਹਦੇ ਫੀਮੇਲ ਕਾਫ ਨੇ ਜਨਮ ਦਿੱਤਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਜਿਹੜੀ ਸਟਾਰਟਿੰਗ ਆ ਉਹ ਕੋਈ ਬੋਲੇ ਦੀ ਪੰਦਰਾਂ ਲੀਟਰ ਸੋਲਾਂ ਹੈਗੀ ਹੈ, ਪੰਦਰਾਂ ਦੀ ਪੱਕੀ ਗਰੰਟੀ ਜਦੋਂ ਮੰਨੋ, ਤਾਂ ਦਿਨੋਂ ਦਿਨ ਟਾਈਮੋ ਟਾਈਮ ਵੱਧ ਹੀ ਆਉਣਾ ਹੁਣ।
ਤੇ ਕਿੰਨਾ? ਠੀਕ ਹੈ ਜੀ, ਪੰਦਰਾਂ ਲੀਟਰ ਤੋਂ ਸਟਾਰਟਿੰਗ ਕੀਤੀ ਹੈ ਨਾ।
ਹਾਂਜੀ ਹਾਂਜੀ, ਪੰਦਰਾਂ ਲੀਟਰ ਤੋਂ ਸਟਾਰਟਿੰਗ ਕੀਤੀ ਹੈ।
ਦੰਦਾਂ ਚੋਂ ਕਿਵੇਂ ਚੈੱਕ ਕੀਤੀ?
ਦੰਦਾਂ ਚੌਗੀ ਹੈ ਜੀ।
ਚਾਰ ਦੰਦ ਹੈ ਨਾ, ਚਾਰ ਦੰਦ ਦੋਸਤੋ, ਪਹਿਲਾ ਸੂਆ ਸੂਈ ਹੈ ਤੇ ਬੱਚਾ ਨੇ ਆ ਵੱਛੀ ਨੂੰ ਜਨਮ ਦਿੱਤਾ ਜੀ।
ਹਾਂਜੀ ਹਾਂਜੀ।
ਪੰਦਰਾਂ ਲੀਟਰ ਬੌਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ ਦੋਸਤੋ, ਬਹੁਤ ਸੋਹਣੀ ਸਟਾਰਟਿੰਗ ਇਹਨੇ ਕੀਤੀ ਹੈ। ਬਾਕੀ ਅਡਰ ਕੁਆਲਿਟੀ ਦੀ ਕਰ ਲਓ ਚੈੱਕ, ਪੂਰਾ ਨਿੱਗਰ ਤੇ ਠੋਸ ਹੈ।
ਬਿਲਕੁਲ ਫਿਕਸ ਆਰਡਰ ਵਾਲੀ ਹੈ ਜੀ, ਦੁੱਧ ਵੀਹ ਤੋਂ ਪਲੱਸ ਭਰੂਗੀ।
ਹਾਂਜੀ ਹਾਂਜੀ।
ਹਾਂਜੀ।
ਇਹਨੂੰ ਵੀਰ ਮੜੀ ਡੱਕੀ ਇਹ ਤੇ। ਲਓ ਦੋਸਤੋ, ਗਾਂ ਦਾ ਕੱਦ ਕਾਠ ਕਰ ਲਓ ਚੈੱਕ, ਪੂਰੀ ਦੋਸਤੋ ਫੁੱਲ ਬਰੀਡ ਇਹ ਵੀ, ਤੇ ਵੱਛੀ ਵੀ ਦੋਸਤੋ ਬਹੁਤ ਟੌਪ ਦੀ ਦਿੱਤੀ ਨੇ, ਆ ਕਰੋ ਚੈੱਕ ਜੀ।
ਖਹਿਰਾ ਸਾਹਿਬ ਨਵੀਆਂ ਵੱਛੀਆਂ ਫਾਰਮ ਚ ਪਾਉਣ ਵਾਸਤੇ ਬਹੁਤ ਘੱਟ ਲੱਭਦੀਆਂ।
ਠੀਕ ਹੈ ਜੀ।
ਹਾਂਜੀ
ਅੱਛਾ ਵੀਰ, ਥਣ ਥੁਣ ਪਸਮਾ ਕੇ ਵਧੀਆ ਕਰ ਜਾਂਦੀ?
ਬਿਲਕੁਲ ਖਹਿਰਾ ਸਾਹਿਬ, ਆਪਾਂ ਹੱਥ ਨਾਲ ਹੀ ਚੋਣੇ, ਆਪਣੇ ਕੋਲ ਕੋਈ ਮਸ਼ੀਨ ਨਹੀਂ ਆ।
ਠੀਕ ਹੈ ਜੀ,
ਬਿਲਕੁਲ ਵਧੀਆ ਹੱਥੀਂ ਚਵਾਈ ਹੁੰਦੀ। ਚਲੋ ਬਾਕੀ ਜਿਹਦੇ ਕੋਲ ਮਸ਼ੀਨ ਉਹਨੂੰ ਤੇ ਵਧੀਆ ਗੱਲ ਦੀ ਉਹਦੇ ਵਾਸਤੇ ਤੇ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਹਰਪ੍ਰੀਤ ਜੀ, ਮੁੱਲ ਕੀ ਕਰਦੇ ਆ?
ਮੁੱਲ ਖਹਿਰਾ ਸਾਹਿਬ ਇਹ ਵੀ ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ ਹਾਂਜੀ। ਤੇ ਨਵੀਂ ਵੱਛੀ ਆ, ਥੋੜਾ ਬਹੁਤਾ ਕਰ ਦਾਂਗੇ ਜਿੰਨਾ ਵੀ ਹੋ ਸਕਿਆ ਕੋਈ ਨਹੀਂ।
ਅੱਛਾ, ਇਹਦਾ ਨੱਬੇ ਚੋਂ ਮਾਨਤਾਨ ਹੋ ਸਕਦਾ? ਠੀਕ ਹੈ ਜੀ।
ਹਾਂਜੀ, ਪਚਾਸੀ ਦੇ ਦਾਂਗੇ ਖਹਿਰਾ ਸਾਹਿਬ।
ਲਓ ਦੋਸਤੋ, ਨੱਬੇ ਹਜ਼ਾਰ ਰੁਪਈਆ ਡਿਮਾਂਡ ਵੀਰ ਨੇ ਰੱਖੀ ਤੇ ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਹਲਕਾ ਫੁਲਕਾ ਮਾਨਤਾਨ ਛੋੜ ਛੱਪਾ ਮੌਕੇ ਤੇ ਜ਼ਰੂਰ ਹੋਊਗਾ।
ਨਾਲ ਬੱਧੀ ਜਿਹੜੀ ਗਾਂ ਵੀ, ਇਹਦੀ ਡਿਟੇਲ ਦੱਸੀ ਆਪਾਂ ਵੀਰਾਂ ਨੂੰ।
ਇਹ ਵੀ ਖਹਿਰਾ ਸਾਹਿਬ ਪਹਿਲਾ ਸੂਆ ਸੂਈ ਆ ਤੇ ਮੂੰਹੋਂ ਛੇ ਦੰਦ ਆ, ਤੇ ਇਹਦੇ ਜਿਹੜੀ ਵੱਛੀ ਉਹ ਸਗਸੜ ਸੀਮਨ ਦੀ ਇਹਦੇ ਮਗਰ।
ਅੱਛਾ ਜੀ, ਸੈਕਸਡ ਸੀ।
ਹਾਂਜੀ ਹਾਂਜੀ, ਕੋਈ ਪੱਕਾ ਕਨਫਰਮ ਨਹੀਂ ਉਹਨਾਂ, ਆਪਾਂ ਉਹ ਵਿਚਾਰੇ ਭੁੱਲ ਗਏ ਨੇ, ਇਹ ਡਾਕਟਰ ਨੇ ਭਰਿਆ ਸੀ, ਡਾਕਟਰ ਨੂੰ ਯਾਦ ਆ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਹਾਂ ਸੌ ਪਰਸੈਂਟ ਸਗਸੜ ਸੀਮਨ ਦੀ ਵੱਛੀ ਆਪਾਂ ਬਾਅਦ ਦੇ ਵਿੱਚ ਵਿਖਾ ਦਾਂਗੇ।
ਠੀਕ ਹੈ ਜੀ। ਅੱਛਾ ਵੀਰ,
ਤੇ ਦੁੱਧ ਸਟਾਰਟਿੰਗ ਜਿਹੜੀ ਇਹਨੇ ਪੰਦਰਾਂ ਸੋਲਾਂ ਲੀਟਰ ਤੋਂ ਇਹਨੇ ਵੀ ਕੀਤੀ, ਪਰਸੋਂ ਸੂਈ ਇਹ ਵੀ।
ਅੱਛਾ, ਇਹ ਵੀ ਪਰਸੋਂ ਸੂਈ, ਇਕੱਠੀਆਂ ਸੂਈਆਂ ਦੇ।
ਹਾਂਜੀ ਹਾਂਜੀ, ਇਹ ਆਪਣੇ ਘਰੇ ਸੂਈ, ਉਹ ਸੂਈ ਲਿਆਂਦੀ ਆਪਾਂ।
ਠੀਕ ਹੈ ਜੀ, ਕੱਢੀਏ ਵੀਰ ਬਾਹਰ ਨੂੰ ਤੋਰੀਏ।
ਹਾਂਜੀ ਹਾਂਜੀ,
ਲਓ ਦੋਸਤੋ, ਪਹਿਲਾ ਸੂਆ ਸੂਈ ਜਿਹਦੇ ਬੱਚਾ ਦੋਸਤੋ ਵੀਰ ਨੇ ਤੁਹਾਨੂੰ ਦੱਸ ਦਿਆ ਇੰਪੋਰਟਡ ਸੀਮਨ ਨੇ, ਸੈਕਸਡ ਸੀਮਨ ਦੇ।
ਫਾਰਮ ਦੇ ਵਿੱਚੋਂ ਲਈ ਆ, ਬਾਕੀ ਡਾਕਟਰ ਨੂੰ ਉਹਨਾਂ ਨੂੰ ਪਤਾ ਸੀ ਕਿਹੜਾ ਸੀਮਨ ਉਹਨੇ ਭਰਿਆ ਤੇ ਹੈਗਾ ਸਗਸੜ ਹੀ ਆ।
ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ। ਗਾਂ ਨੇ ਦੋਸਤੋ ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਹੈ। ਭਾਲਾਂ ਭੁਲਾਂ ਦੋਸਤੋ ਜ਼ਰੂਰ ਹੈਗੀਆਂ ਥੋੜੀਆਂ ਬੜੀਆਂ ਇਹ ਵੀਰ।
ਖਹਿਰਾ ਸਾਹਿਬ ਇਹ ਚੰਗੀ ਸੇਵਾ ਵਾਲਾ ਕੋਈ ਵੀਰ ਹੋਵੇ, ਦੁੱਧ ਮੇਰੇ ਖਿਆਲ ਨਾਲ ਚੌਵੀ ਪੱਚੀ ਲੀਟਰ ਪਹਿਲੇ ਸੂਏ ਕੱਢ ਦੂਗੀ ਬੈੜ ਇਹ।
ਠੀਕ ਹੈ ਜੀ, ਇਹਨੂੰ ਹਰਪ੍ਰੀਤ ਜੀ ਮੜੀ ਡੱਕੀ ਲੈ ਜਾਓ ਜੀ।
ਹਾਂਜੀ,
ਲਓ ਦੋਸਤੋ, ਗਾਂ ਦਾ ਕੱਦ ਕਾਠ ਕਰੋ ਚੈੱਕ ਤੇ ਬੱਚਾ ਜਿਹੜਾ ਦਿੱਤਾ ਦੋਸਤੋ ਵੱਛੀ ਨੇ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਬਹੁਤ ਸੋਹਣਾ ਦੋਸਤੋ ਅਡਰ ਤਿਆਰ ਕੀਤਾ ਨੇ ਦੋਸਤੋ, ਫੇਰ ਵੀ ਭਾਲ ਜ਼ਰੂਰ ਨਹੀਂ ਹੈਗੀ ਜੀ। ਅੱਛਾ ਵੀਰ, ਕਿੰਨਾ ਦੱਸਿਆ ਬੋਲਾ ਤਿਆਰ ਹੋਣ ਥੱਲੇ ਦੇ?
ਬੋਲਾ ਖਹਿਰਾ ਸਾਹਿਬ ਪੰਦਰਾਂ ਸੋਲਾਂ ਲੀਟਰ ਇਹ ਥੱਲੇ।
ਪੰਦਰਾਂ ਸੋਲਾਂ ਤੋਂ ਸਟਾਰਟ ਕਿਹਨੇ ਕੀਤੀ ਹੈ ਨਾ?
ਹਾਂਜੀ ਹਾਂਜੀ,
ਤੇ ਮਤਲਬ ਮੁੱਲ ਦਾ ਕੀ ਕਰਨਾ?
ਮੁੱਲ ਖਹਿਰਾ ਸਾਹਿਬ ਦਾ ਪਚਾਨਵੇਂ ਹਜ਼ਾਰ ਨੱਬੇ ਹਜ਼ਾਰ ਦੀ ਦੇਣੀ ਏ।
ਪਚਾਨਵੇਂ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਵੀ ਇਹਨੇ, ਨੱਬੇ ਹਜ਼ਾਰ ਦੇ ਵਿੱਚ ਉਮੀਦ ਕਹਿੰਦਾ ਮਾਨਤਾਨ ਹੋਊਗਾ। ਵੱਛੀ ਦੀ ਤੁਹਾਨੂੰ ਵਿਖਾਉਣੇ।
ਬਾਕੀ ਜੇ ਕੋਈ ਆਪਾਂ ਵੱਛੀ ਦਿਖਾ ਦਿੰਦੇ ਆ, ਜੇ ਕੋਈ ਵੀਰ ਭਰਾ ਹਾਂ ਨਹੀਂ ਵੱਛੀ ਖੜਦਾ ਤੇ ਦਸ ਹਜ਼ਾਰ ਦੀ ਆਪਣੇ ਕੋਲ ਸੌਦਾ ਕਰਕੇ ਵੱਛੀ ਛੱਡ ਜੇ।
ਹਾਂਜੀ ਹਾਂਜੀ, ਜਿਹੜੀ ਵੱਛੀ ਇਸ ਗਾਂ ਦਿੱਤੀ ਹੈ।
ਜਿਹੜੀ ਇਸ ਗਾਂ ਦੀ ਵੱਛੀ ਦਸ ਹਜ਼ਾਰ ਦੀ ਆਪਾਂ ਹੀ ਵੱਛੀ ਰੱਖਾਂਗੇ, ਇਹ ਨੀ ਵੀ ਪਿਛਲੇ ਘਰ ਵਾਲੇ ਮੰਗਦੇ ਆਪਾਂ ਕਹਾਂਗੇ ਵੀ ਉਹ ਦਸ ਹਜ਼ਾਰ ਦੀ ਮੰਗਦੇ, ਆਪਾਂ ਖੁਦ ਰੱਖਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਵੱਛੀ ਆਪਾਂ ਜ਼ਰੂਰ
ਲਓ ਦੋਸਤੋ, ਵੱਛੀ ਕਰੋ ਚੈੱਕ। ਆਹ ਲਓ ਦੋਸਤੋ, ਵੱਛੀ ਜਿਹੜੀ ਆਪਾਂ ਚਾਰ ਨੰਬਰ ਤੇ ਗਾਂ ਤੁਹਾਨੂੰ ਦਿਖਾਈ, ਉਹਦੀ ਵੱਛੀ ਜੀ ਆ।
ਦਸ ਹਜ਼ਾਰ ਦੀ ਆਪਾਂ ਵੱਛੀ ਰੱਖਾਂਗੇ ਜੇ ਕੋਈ ਵੀਰ ਨਹੀਂ ਖੜਦਾ ਤੇ।
ਜੇ ਕੋਈ ਵੀਰ ਮਤਲਬ ਗਾਂ ਦੇ ਨਾਲ ਵੱਛੀ ਨਹੀਂ ਖੜਦਾ ਤਾਂ ਦਸ ਹਜ਼ਾਰ ਰੁਪਇਆ ਪੱਕਾ।
ਵੱਛੀ ਨਹੀਂ ਖੜਦਾ, ਕਈ ਹੁੰਦੇ ਵੀ ਨਹੀਂ ਵੱਛੀ ਨਹੀਂ ਕੀ ਕਰਨੀ ਪਾਲ ਕੇ ਕੀ ਦਾ ਪਾਲਣੀ ਨਹੀਂ, ਪਰ ਹਾਂ ਉਹ ਵੀਰ ਸੌਦਾ ਕਰ ਲੇ, ਦਸ ਹਜ਼ਾਰ ਦੀ ਵੱਛੀ ਛੱਡ ਜੇ ਕੀਤੇ ਹੋਏ ਮੁੱਲ ਚੋਂ।
ਠੀਕ ਹੈ ਜੀ, ਠੀਕ ਹੈ ਜੀ। ਕੀਤੀ ਹੋਈ ਮੁੱਲ ਦੇ ਵਿੱਚੋਂ ਦਸ ਹਜ਼ਾਰ ਰੁਪਇਆ ਕੱਟ ਜੂ, ਹੈ ਨਾ? ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਵੱਛੀ ਦਾ ਤੁਸੀਂ ਜਿਹੜਾ ਕਰ ਲਓ ਚੈੱਕ ਕੱਦ ਕਾਠ। ਸੈਕਸਡ ਸੀਮਨ ਦੀ ਦੋਸਤੋ ਵੱਛੀ ਹੈ ਵੀਰ ਕਹਿੰਦਾ।
ਬਾਕੀ ਬੱਚੇ ਏਡੇ ਦੇ ਵੱਛੇ ਵੀ ਨਹੀਂ ਆਉਂਦੇ ਖਹਿਰਾ ਸਾਹਿਬ ਜਿੱਡੀ ਵੱਛੀ ਆਈ ਆ।
ਹਾਂਜੀ ਹਾਂ ਦੋਸਤੋ, ਪੂਰੀ ਜੰਮੀ ਪੜੀ ਹੈ ਦੋਸਤੋ, ਵੀ ਪੂਰੀ ਰਾਜੀ ਹੈ। ਨੱਬੇ ਹਜ਼ਾਰ ਰੁਪਏ ਵੀ ਡਿਮਾਂਡ ਰੱਖੀ ਕਹਿੰਦੇ, ਨੱਬੇ ਹਜ਼ਾਰ ਰੁਪਇਆ ਦੋਸਤੋ।
ਨੱਬੇ ਹਜ਼ਾਰ। ਹਾਂਜੀ, ਨੱਬੇ ਜੋ ਚਲੋ ਵੱਛੀ ਕੋਈ ਨਹੀਂ ਕਿਸੇ ਨੇ ਖੜਨੀ, ਅੱਸੀ ਹਜ਼ਾਰ ਰੁਪਇਆ ਦੇ ਕੇ ਤੇ ਗਾਂ ਦਾ ਜੇ ਵੱਛੀ ਛੱਡ ਜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੀ ਆਪਣਾ।
ਫੋਨ ਨੰਬਰ ਖਹਿਰਾ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।